ਸੇਵਾ, ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ।
ਗਏ ਮਸਕਤ ਘਾਲ।
ਕੋਈ ਚੰਗਾ ਕਰਮ ਬੀਜਿਆ ਸੀ ਜਿਹੜਾ ਅੱਜ ਫੁੱਟਿਆ ਹੈ। ਤੁਹਾਨੂੰ ਬਾਬਾ ਗੁਰਚਰਨ ਸਿੰਘ ਵਰਗੇ ਮਹਾਂਪੁਰਖ ਮਿਲ ਗਏ। ਕਹਿ ਦਿਓ ਵਾਹਿਗੁਰੂ।
ਵਾਹਿਗੁਰੂ।
ਉਮਰਾਂ ਬੀਤ ਗਈਆਂ, ਇਹ ਜਨਮ ਲੇਖੇ ਲੱਗ ਗਏ, ਗੁਰੂ ਨਾਨਕ ਦੇ ਦਰ ਦੀ ਚਾਕਰੀ ਕੀਤੀ ਹੈ।